ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਮਰੀਕਾ ਦੇ ਵਿੱਚ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੇ ਇੱਕ ਐਕਸੀਡੈਂਟ ਕੀਤਾ ਸੀ, ਉਹਦੇ ਵਿੱਚ ਵੀ ਤਿੰਨ ਮੌਤਾਂ ਹੋ ਗਈਆਂ ਸੀ ਤੇ ਉਦੋਂ ਸਾਡੇ ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਸਿੱਖ ਕਮਿਊਨਿਟੀ ਨੇ ਇਹ ਬਹੁਤ ਰੌਲਾ ਪਾਇਆ ਸੀ ਕਿ ਸਾਡੇ ਨਾਲ ਧੱਕਾ ਹੁੰਦਾ ਹੈ, ਸਿੱਖਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਮੈਂ ਉਦੋਂ ਵੀ ਇਹ ਗੱਲ ਦਾਅਵੇ ਨਾਲ ਕਹੀ ਸੀ ਕਿ ਸੁਧਰ ਜਾਓ, ਨਹੀਂ ਆਉਣ ਵਾਲਾ ਸਮਾਂ ਬਹੁਤ ਘਾਤਕ ਹੋਣ ਵਾਲਾ ਹੈ, ਖਾਸ ਕਰਕੇ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ। ਪਰ ਸਾਡੇ ਦਿਮਾਗ ਵਿੱਚ ਜਿਹੜਾ ਇੱਕ ਕੀੜਾ ਹੈ, ਉਹ ਗੁੰਡਾਗਰਦੀ ਦਾ, ਲੋਫਰਪੁਣੇ ਦਾ। ਜਿਵੇਂ ਪੰਜਾਬ ਦੇ ਵਿੱਚ ਡੰਡੇ 'ਚ ਝੰਡਾ ਫਸਾ ਲਓ, ਕਿਤੇ ਮਾਨ ਵਰਗਿਆਂ ਦੇ ਪਿੱਛੇ ਤੁਰ ਪਓ, ਕਿਤੇ ਮੂਤਪਾਲ ਵਰਗਿਆਂ ਦੇ ਪਿੱਛੇ ਤੁਰ ਪਓ, ਇੱਥੇ ਬਥੇਰੇ ਘੜੰਮ ਚੌਧਰੀ ਨੇ, ਧਰਨੇ ਲਾ ਲਓ, ਭਿੰਡਰਾਂ ਵਾਲੇ ਵਰਗਾ ਗੋਲ ਪਰਨਾ ਬੰਨ੍ਹ ਲਓ, ਤੇ ਫਿਰ ਗੱਲਾਂ ਕੀ ਕਰਨੀਆਂ ਨੇ, ਸਾਨੂੰ ਆਜ਼ਾਦੀ ਚਾਹੀਦੀ ਹੈ। ਪਰ ਆਪਣੇ ਆਪ ਸੁਧਰਨਾ ਨਹੀਂ। ਹੁਣ ਜਿਹੜੀ ਤਾਜ਼ੀ ਘਟਨਾ ਵਾਪਰੀ ਹੈ ਨਾ, ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈ, ਪਿੰਡ ਪੁਰਾਣਾ ਸਾਲਾ, ਤੇ ਇੱਥੋਂ ਦਾ ਇੱਕ ਮੁੰਡਾ ਹੈ ਜਸ਼ਨਪ੍ਰੀਤ ਸਿੰਘ, ਜਿਹਨੇ ਕੈਲੀਫੋਰਨੀਆ ਦੇ ਵਿੱਚ ਇੱਕ ਐਕਸੀਡੈਂਟ ਕੀਤਾ, ਜਿਹਦੇ ਵਿੱਚ ਇੱਕ ਲੇਡੀਜ਼, ਦੋ ਉਹਦੇ ਬੱਚੇ, ਕੁੜੀਆਂ ਨੇ ਸ਼ਾਇਦ, ਉਹ ਤਿੰਨ ਦੀ ਮੌਤ ਹੋ ਗਈ ਇਹਦੇ ਐਕਸੀਡੈਂਟ ਦੇ ਨਾਲ। ਔਰ ਇਸ ਗਲੱਕ ਨੂੰ ਨਾ ਕੈਲੀਫੋਰਨੀਆ ਦੀ ਜਿਹੜੀ ਪੁਲਿਸ ਹੈਗੀ ਅਮਰੀਕਾ ਦੀ, ਜਦੋਂ ਗ੍ਰਿਫਤਾਰ ਕੀਤਾ, ਇਹਦੀ ਸ਼ਰਾਬ ਪੀਤੀ ਹੋਈ ਸੀ। ਉਹਨਾਂ ਮੁਲਕਾਂ ਦੇ ਵਿੱਚ ਤੁਸੀਂ ਕੋਈ ਵੀ ਨਸ਼ਾ ਕਰਕੇ ਡਰਾਈਵਿੰਗ ਨਹੀਂ ਕਰ ਸਕਦੇ, ਕੋਈ ਵਹੀਕਲ ਚਲਾ ਨਹੀਂ ਸਕਦੇ। ਇੱਕੀ ਸਾਲ ਦੀ ਇਹਦੀ ਉਮਰ ਹੈ ਤੇ ਤਿੰਨ ਕੁ ਸਾਲ ਸ਼ਾਇਦ ਇਹਨੂੰ ਇੰਡੀਆ ਤੋਂ ਗਏ ਨੂੰ ਹੋਏ ਨੇ, ਅਠਾਰਾਂ ਸਾਲ ਦਾ ਚਲਾ ਗਿਆ ਸੀ, ਲਾਇਸੈਂਸ ਮਿਲ ਗਿਆ, ਉਦੋਂ ਬਾਅਦ ਟਰੱਕ ਤੇ ਚੜ੍ਹ ਗਿਆ, ਚੰਦ ਚਾੜ੍ਹਤਾ। ਮੈਂ ਜਿਹੜੀ ਗੱਲ ਕਰਨੀ ਹੈ ਥੋੜ੍ਹਾ ਜਿਹਾ ਉਹਦੇ ਵੱਲ ਧਿਆਨ ਦਿਓ। ਜਦੋਂ ਕੋਈ ਪੰਜਾਬੀ ਭਾਰਤ ਦੇ ਵਿੱਚੋਂ ਜਾਂ ਪੰਜਾਬ ਦੇ ਵਿੱਚੋਂ ਕਿਸੇ ਫੋਰਨ ਕੰਟਰੀ ਵਿੱਚ ਜਾਂਦਾ ਹੈ, ਜੇ ਕੋਈ ਉਹ ਉੱਥੋਂ ਦੇ ਮੁਲਕ ਦੇ ਕਾਇਦਾ ਕਾਨੂੰਨ ਵਿੱਚ ਰਹਿ ਕੇ ਕੋਈ ਚੰਗਾ ਕੰਮ ਕਰਦਾ, ਉਹਦੀ ਸ਼ਲਾਘਾ ਵੀ ਕੀਤੀ ਜਾਂਦੀ ਹੈ।
ਅਸੀਂ ਢੋਲ ਵਜਾ ਕੇ ਵਧਾਈਆਂ ਦਿੰਦੇ ਹਾਂ ਕਿ ਸਾਡੇ ਪੰਜਾਬੀਆਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਝੰਡੇ ਗੱਡੇ ਹੋਏ ਨੇ, ਪਰ ਸੁਧਰਾਂਗੇ ਕਦੋਂ? ਹੁਣ ਪਿੰਡ ਦੀ ਜਿਹੜੀ ਪੰਚਾਇਤ ਆ ਨਾ ਗੁਰਦਾਸਪੁਰ ਦੇ ਵਿੱਚ, ਜਿਹੜਾ ਇਹ ਪੁਰਾਣਾ ਸਾਲਾ ਪਿੰਡ ਪੈਂਦਾ, ਉਹ ਕਹਿੰਦੇ ਪੂਰੇ ਪਿੰਡ ਦਾ ਸਟੈਂਡ ਹੈ। ਇਹਦਾ ਪਿਓ ਸਾਹਮਣੇ ਆਇਆ, ਸਾਡਾ ਬੱਚਾ ਤਾਂ ਅੰਮ੍ਰਿਤਧਾਰੀ ਹੈ ਜੀ। ਵੀ ਤੁਹਾਡੇ ਪਿੰਡ ਦਾ ਸਟੈਂਡ ਲਿਆ ਕੀ ਕਰੂਗਾ? ਤੁਹਾਨੂੰ ਕੌਣ ਪੁੱਛਦਾ ਉੱਥੇ? ਇਹ ਪੰਜਾਬ ਦੀ ਪੁਲਿਸ ਜਾਂ ਭਾਰਤ ਦੀ ਪੁਲਿਸ ਨਹੀਂ ਹੈਗੀ ਵੀ ਉੱਥੇ ਮੈਡੀਕਲ ਕਰਾ ਲਿਆ, ਉਹਨਾਂ ਨੇ ਝੂਠ ਬੋਲਤਾ। ਉਹ ਕਹਿੰਦੇ ਅਸੀਂ ਇਹਦਾ ਨਸ਼ਾ ਕੀਤਾ ਹੋਇਆ ਸੀ, ਸ਼ਰਾਬ ਪੀਤੀ ਹੋਈ ਸੀ, ਅਸੀਂ ਫੜਿਆ, ਮੈਡੀਕਲ ਹੋਇਆ ਉਹਦਾ। ਸਾਰੇ ਚੈਨਲਾਂ ਨੂੰ ਉਹਨਾਂ ਨੇ ਰਿਪੋਰਟ ਭੇਜਤੀ ਕਿਉਂਕਿ ਸਾਡੇ ਬੱਚੇ ਤੇ ਇਲਜ਼ਾਮ ਨਾ ਲਾਓ ਜੀ। ਆਹ ਜਿਹੜੇ ਘੜੰਮ ਚੌਧਰੀ ਆਪਣੇ ਚੈਨਲ ਬਣਾ ਕੇ ਬੈਠੇ ਨੇ ਖਾਲਿਸਤਾਨੀ ਹੋਣ, ਇਹ ਕਹਿੰਦੇ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ। ਕੋਈ ਨਹੀਂ ਬਦਨਾਮ ਕਰਦਾ, ਉੱਥੇ ਹੋਰ ਵੀ ਹਜ਼ਾਰਾਂ ਬੰਦੇ ਟਰੱਕ ਚਲਾਉਂਦੇ ਆ। ਤੁਹਾਡੀਆਂ ਇਹ ਕਰਤੂਤਾਂ ਨੇ। ਪਿਓ ਸਾਹਮਣੇ ਆਇਆ, ਇਮੋਸ਼ਨਲ ਕਰਦੇ ਨੇ ਲੋਕ ਇਹ। ਹੁਣ ਗੁਹਾਰ ਲਾਉਣਗੇ, ਸਾਡੇ ਬੱਚੇ ਦੀ ਮਦਦ ਕਰੋ, ਸਾਡਾ ਬੱਚਾ ਤੇ ਸ਼ਰੀਫ ਬੜਾ ਸੀ ਔਰ ਸਾਡੇ ਬੱਚੇ ਨੇ ਤਾਂ ਕੋਈ ਨਸ਼ਾ ਕੀਤਾ ਨਹੀਂ ਅੱਜ ਤੱਕ, ਸਾਨੂੰ ਦੁੱਖ ਹੈ, ਉਹ ਭੈਣ ਦੀ ਮੌਤ ਹੋ ਗਈ, ਉਹਦੇ ਬੱਚਿਆਂ ਦੀ ਮੌਤ ਹੋ ਗਈ, ਬਸ ਖਹਿੜਾ ਛੁੱਟ ਗਿਆ। ਇੰਨੀ ਗੱਲ ਕਹਿ ਕੇ ਤੁਹਾਡਾ ਕੰਮ ਸਰ ਗਿਆ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਜਿੰਨੇ ਵੀ ਕੈਨੇਡਾ ਦੇ ਵਿੱਚ ਟਰੱਕ ਡਰਾਈਵਰ ਨੇ, ਖਾਸ ਕਰਕੇ ਜਿਹੜੇ ਪੰਜਾਬੀ, ਖਾਸ ਕਰਕੇ ਜਿਹੜੇ ਸਾਡੇ ਸਿੱਖ ਨੇ, ਉਹਨਾਂ ਨੂੰ ਬੇਨਤੀ ਹੈ, ਜਿੰਨਾ ਚਿਰ ਤੁਸੀਂ ਸਿੱਖ ਹੋ ਕੇ ਬਾਬੇ ਨਾਨਕ ਦੀ ਫਿਲਾਸਫੀ ਨੂੰ, ਅਕਲ ਨੂੰ ਫੋਲੋ ਨਹੀਂ ਨਾ ਕਰਦੇ, ਓਨਾ ਚਿਰ ਕਿਸੇ ਵੀ ਖਿੱਤੇ ਵਿੱਚ, ਕਿੱਤੇ ਵਿੱਚ, ਆਪਣੇ ਫੀਲਡ ਵਿੱਚ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਅਸੀਂ ਰੋਅਬ ਪਾ ਕੇ ਦੂਜਿਆਂ ਤੇ ਬਸ ਆਪਣੀ ਗੱਲ ਮਨਾਉਣੀ ਹੈ। ਅਸੀਂ ਸਰਦਾਰ ਹੁੰਦੇ ਹਾਂ, ਅਸੀਂ ਸਿੱਖ ਹੁੰਦੇ ਹਾਂ, ਅਸੀਂ ਭਿੰਡਰਾਂ ਵਾਲੇ ਨੂੰ ਫੋਲੋ ਕਰਦੇ ਹਾਂ, ਅਸੀਂ ਮੂਤਪਾਲ ਨੂੰ ਫੋਲੋ ਕਰਦੇ ਹਾਂ, ਅਸੀਂ ਦੀਪ ਸਿੱਧੂ ਨੂੰ ਫੋਲੋ ਕਰਦੇ ਹਾਂ। ਤੇ ਜੇ ਕੋਈ ਪੜ੍ਹਿਆ ਲਿਖਿਆ ਬੰਦਾ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਤੇ ਉਹਦੀ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਤਰੱਕੀ ਕਰੋ, ਪਰ ਤਰੱਕੀ ਦੇ ਨਾਲ ਨਾਲ ਨਾ ਜਿਹੜੇ ਬੰਦੇ ਤਰੱਕੀ ਦੇ ਰਾਹਾਂ ਤੇ ਤੋਰ ਰਹੇ ਨੇ, ਉਹਨਾਂ ਦੀ ਗੱਲ ਵੀ ਫੋਲੋ ਕਰ ਲਓ, ਉਹਨਾਂ ਨੂੰ ਸੁਣ ਵੀ ਲਓ ਧਿਆਨ ਦੇ ਨਾਲ। ਹੁਣ ਪਿੰਡ ਦੇ ਵਿੱਚ ਇਕੱਠ ਹੋਇਆ, ਅਸੀਂ ਸਾਰਾ ਪਿੰਡ ਸਟੈਂਡ ਲੈਂਦੇ ਹਾਂ, ਸਾਡਾ ਮੁੰਡਾ ਥੋੜ੍ਹੀ ਨਸ਼ਾ ਕਰਦਾ ਸੀ। ਅਗਲੇ ਝੂਠ ਬੋਲਦੇ ਨੇ। ਅਗਲਿਆਂ ਦੇ ਨਾ ਟੋਪੀ ਤੇ ਪੱਗ ਤੇ ਕੈਮਰੇ ਲੱਗੇ ਨੇ ਜਦੋਂ ਉਹ ਗ੍ਰਿਫਤਾਰ ਕਰਦੇ ਨੇ। ਉੱਥੋਂ ਦੀ ਜਿਹੜੀ ਅਦਾਲਤ ਹੈ ਨਾ, ਉਹ ਪੁਲਿਸ ਦਾ ਕੋਈ ਵੀ ਐਵੀਡੈਂਸ ਮੰਨਣ ਨੂੰ ਤਿਆਰ ਨਹੀਂ, ਜਿੰਨਾ ਚਿਰ ਉਹ ਜਦੋਂ ਗ੍ਰਿਫਤਾਰ ਕਰਦੇ ਨੇ ਉਦੋਂ ਦੀ ਕੋਈ ਵੀਡੀਓ, ਕੋਈ ਸਬੂਤ ਨਾ ਹੋਵੇ।
ਪੂਰੇ ਪੱਕੇ ਪੈਰੀਂ ਉਹਨੂੰ ਟਰੱਕ ਚਲਾਉਣ ਦੀ ਜਦੋਂ ਫੜਿਆ ਨਾ, ਐਕਸੀਡੈਂਟ ਹੋ ਗਿਆ, ਉਹਦੀ ਸ਼ਰਾਬ ਪੀਤੀ ਹੋਈ ਸੀ, ਨਸ਼ਾ ਕਰ। ਮੁੰ- ਸਾਡਾ ਮੁੰਡਾ ਡਰੱਗ ਕਰਦਾ ਹੀ ਨਹੀਂ, ਤੁਹਾਨੂੰ ਅਗਲਾ ਦੱਸ ਕੇ ਕਰੂ। ਮੈਂ ਇੱਕ ਬੇਨਤੀ ਕਰਨੀ ਹੈ, ਜਿੰਨੇ ਵੀ ਅਮਰੀਕਾ ਦੇ ਵਿੱਚ ਟਰੱਕ ਡਰਾਈਵਰ ਨੇ ਜਾਂ ਕੋਈ ਹੋਰ ਜੌਬ ਕਰਦੇ ਆ, ਅਕਲ ਤੋਂ ਕੰਮ ਲਓ। ਜਿੱਥੇ ਤੁਹਾਡੀਆਂ ਕਮਜ਼ੋਰੀਆਂ ਨੇ, ਉਹਨਾਂ ਕਮਜ਼ੋਰੀਆਂ ਨੂੰ ਦੂਰ ਕਰੋ। ਹਰ ਵਕਤ ਰੌਲਾ ਪਾ ਕੇ ਨਹੀਂ ਕੰਮ ਚੱਲਣਾ। ਰੌਲਾ ਪਾ ਦਿਆ ਕਰੋ, ਅਸੀਂ ਸਿੱਖ ਹਾਂ, ਸਾਨੂੰ ਬਦਨਾਮ ਕੀਤਾ ਜਾਂਦਾ ਹੈ। ਕਿਉਂ ਬਦਨਾਮ ਕਰਨ ਵਾਸਤੇ ਇੱਕੋ ਹੀ ਡਰਾਈਵਰ ਮਿਲਿਆ? ਅਗਲਾ ਜਦੋਂ ਬਦਨਾਮ ਕਰੂ, ਪੂਰੀ ਕਮਿਊਨਿਟੀ ਨੂੰ ਕਰੂਗਾ, ਇੱਕ ਨੂੰ ਕਿਉਂ ਕਰੂਗਾ? ਕਰਤੂਤਾਂ ਨੇ ਤੁਹਾਡੀਆਂ, ਤੁਹਾਡੀਆਂ ਗਲਤੀਆਂ ਨੇ। ਪਹਿਲੀ ਗੱਲ ਤਾਂ ਜਦੋਂ ਐਕਸੀਡੈਂਟ ਹੋਇਆ, ਉਸ ਵਕਤ ਕੈਲੀਫੋਰਨੀਆ ਦੀ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਹੈ, ਗ੍ਰਿਫਤਾਰ ਕੀਤਾ ਹੈ। ਉਹ ਇਦਾਂ ਨਹੀਂ ਹੈਗਾ ਵੀ ਫੜ ਕੇ ਥਾਣੇ ਲੈ ਗਏ, ਬਿਲਕੁਲ ਨਹੀਂ। ਪਹਿਲਾਂ ਮੈਡੀਕਲ ਹੁੰਦਾ ਉੱਥੇ, ਸਾਰੀ ਰਿਪੋਰਟ ਆਉਂਦੀ ਹੈ, ਉਦੋਂ ਬਾਅਦ ਕਾਰਵਾਈ ਹੁੰਦੀ ਹੈ। ਹੁਣ ਸਾਰੀ ਉਮਰ 'ਚ ਕੀ ਕਰਨਾ ਹੈ? ਜੇਲ੍ਹ ਵਿੱਚ ਤਿੰਨ ਮੌਤਾਂ ਹੋਈਆਂ ਨੇ, ਸਜ਼ਾ ਪਤਾ ਕਿੰਨੀ ਹੋਣੀ ਹੈ? ਜਿਹੜੀਆਂ ਮੌਤਾਂ ਹੋਈਆਂ ਨੇ ਐਕਸੀਡੈਂਟ ਕਰਕੇ, ਉਹ ਤਾਂ ਵੱਖਰੀ ਹੈ, ਤੇ ਜਿਹੜਾ ਐਕਸੀਡੈਂਟ ਤੁਸੀਂ ਸ਼ਰਾਬ ਪੀ ਕੇ ਕੀਤਾ ਹੈ, ਇਹਦੀ ਸਜ਼ਾ ਵੱਖਰੀ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਜਿੰਨਾ ਚਿਰ ਆਪਣੀਆਂ ਵਿਗੜੀਆਂ ਔਲਾਦਾਂ ਨੂੰ ਸਮਝਾਉਂਦੇ ਨਹੀਂ, ਤਾੜਦੇ ਨਹੀਂ, ਛਿੱਤਰ ਨਹੀਂ ਫੇਰਦੇ, ਓਨਾ ਚਿਰ ਇਹ ਇਦਾਂ ਹੀ ਹੁੰਦਾ ਰਹੂ। ਹੁਣ ਗਲਤੀ ਇਹਨੇ ਇੱਕ ਨੇ ਕੀਤੀ ਹੈ ਨਾ, ਪਤਾ ਨਹੀਂ ਹੋਰ ਕਿੰਨਿਆਂ ਕੁ ਦੇ ਛਿੱਤਰ ਪੈਣਗੇ ਉੱਥੇ, ਪਤਾ ਨਹੀਂ ਕਿੰਨਿਆਂ ਦੇ ਛਿੱਤਰ ਪੈਣਗੇ ਉੱਥੇ। ਹੁਣ ਤੇ ਪਹਿਲੀ ਸ਼ਿਕੰਜਾ ਕਸਿਆ ਹੋਇਆ, ਕਹਿੰਦੇ ਇਹ ਜਿਹੜੇ ਪੰਜਾਬੀ ਨੇ, ਖਾਸ ਕਰਕੇ ਸਿੱਖ ਨੇ, ਇਹਨਾਂ ਦੇ ਜਿਹੜੇ ਟਰੱਕ ਡਰਾਈਵਰਾਂ ਦੇ ਜਿਹੜੇ ਵਰਕ ਪਰਮਿਟ ਸੀ, ਉਹ ਕਹਿੰਦੇ ਕੈਂਸਲ ਕਰੋ, ਲਾਇਸੈਂਸ ਕੈਂਸਲ ਕਰੋ, ਡਿਪੋਰਟ ਕਰਨ ਦੀਆਂ ਤਿਆਰੀਆਂ ਨੇ। ਤੁਸੀਂ ਹੋਰ ਨਵਾਂ ਚੰਦ ਚਾੜ੍ਹੀ ਚੱਲੋ, ਔਰ ਫਿਰ ਚੰਦ ਚਾੜ੍ਹ ਕੇ ਫਿਰ ਉਹਨੂੰ ਗਲਤ ਦਿਸ਼ਾ ਕਿੱਦਾਂ ਦੇਣੀ ਹੈ, ਉਹਦਾ ਰੁਖ ਕਿੱਦਾਂ ਚੇਂਜ ਕਰਨਾ ਹੈ। ਹੁਣ ਇੱਥੇ ਮੰਨਣਾ ਨਹੀਂ ਵੀ ਸਾਡੇ ਬੱਚੇ ਦੀ ਗਲਤੀ ਹੈ। ਜਿਹੜੇ ਹੋਰ ਭਸੂੜੀ ਪਾਉਣ ਵਾਲੇ ਨੇ ਜਾਂ ਹੋਰ ਚੱਕਥਲ ਕਰਨ ਵਾਲੇ ਨੇ, ਉਹਨੇ ਮੀਡੀਆ ਰਾਹੀਂ ਇਹ ਕਹਿਣਾ, ਇਹ ਤਾਂ ਜੀ ਸਿੱਖਾਂ ਦਾ ਮੁੰਡਾ ਸੀ ਤਾਂ ਕਰਕੇ ਬਦਨਾਮ ਕਰਤਾ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਸਾਡੀ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਬਿਲਕੁਲ ਨਹੀਂ।
ਉਸ ਮੁੰਡੇ ਨੇ ਗਲਤੀ ਕੀਤੀ ਹੈ, ਉਹਦੀ ਸਜ਼ਾ ਉਹਨੂੰ ਮਿਲੂਗੀ, ਮਿਲਣੀ ਚਾਹੀਦੀ ਹੈ। ਅਮਰੀਕਾ ਦੇ ਵਿੱਚ ਰਹਿਣ ਵਾਲਿਓ, ਜੇ ਇਦਾਂ ਦੇ ਲੋਕਾਂ ਦਾ ਸਾਥ ਦਿੰਦੇ ਰਹੋਗੇ ਨਾ, ਤੇ ਰੈਕਡ ਤੁਹਾਡਾ ਵੀ ਉੱਥੇ ਖਰਾਬ ਹੋਣਾ ਹੈ। ਸਭ ਦਾ ਡਾਟਾ ਫਰੋਲਿਆ ਜਾਂਦਾ ਹੈ। ਜਿਹੜਾ ਬੰਦਾ ਗਲਤੀ ਕਰਦਾ, ਉਹਨੂੰ ਗਲਤੀ ਉਹਦੀ ਮੰਨਿਆ ਕਰੋ, ਉਹਨੂੰ ਗਲਤ ਕਿਹਾ ਕਰੋ ਜੇ ਬਚਣਾ ਹੈ। ਤੇ ਨਹੀਂ ਫਿਰ ਬਾਹਲੇ ਵੱਡੇ ਵੱਡੇ ਕਾਰੋਬਾਰ ਕਰਨ ਦੀ ਲੋੜ ਨਹੀਂ, ਜੁੱਲੀ ਬਿਸਤਰਾ ਚੱਕੋ ਤੇ ਇੰਡੀਆ ਆ ਜਾਓ ਚੁੱਪ ਕਰਕੇ। ਠੀਕ ਹੈ, ਇਹ ਗਲਤੀ ਹੈ। ਜਿਹਦੀ ਵੀ ਧੌਣ ਵਿੱਚ ਕਿੱਲਾ ਹੋਏ ਨਾ, ਪਿੰਡ ਵਾਲੇ ਕਹਿੰਦੇ ਅਸੀਂ ਨਾਲ ਖੜੇ ਹਾਂ, ਤੁਹਾਡਾ ਸਟੈਂਡ ਅਮਰੀਕਾ ਵਾਲੇ ਕਿਉਂ ਮੰਨਣਗੇ ਬਈ? ਇਹ ਇੰਡੀਆ ਨਹੀਂ, ਪੰਜਾਬ ਨਹੀਂ ਵੀ ਗੰਦ ਪਾਈ ਚੱਲੋ। ਹੁਣ ਤਾਂ ਅਗਲੇ ਨੇ ਫਸਾ ਲਿਆ, ਛਿੱਤਰ ਫਿਰੂ। ਔਰ ਸਜ਼ਾ ਕਿੰਨੀ ਹੋਣੀ ਹੈ? ਘੱਟੋ ਘੱਟ ਚਾਲੀ ਤੋਂ ਪੰਤਾਲੀ ਸਾਲ। ਇੱਕੀ ਸਾਲ ਦਾ ਹੈਗਾ ਉਹ, ਪੰਤਾਲੀ ਸਾਲ ਜੇਲ੍ਹ 'ਚ ਲੱਗਣਗੇ। ਕਿੰਨੇ ਹੋ ਗਏ? ਛਿਆਹਠ ਹੋ ਗਏ। ਨਾ ਮੈਰਿਜ ਹੋਣੀ ਹੈ, ਨਾ ਕੁਝ ਹੋਰ ਹੋਣਾ ਹੈ। ਜਿਹੜਾ ਦਿਮਾਗ ਖਰਾਬ ਹੋਊ ਵੱਖਰਾ ਹੈ, ਤੇ ਜਿਹੜਾ ਪੰਜਾਬ ਦੇ ਵਿੱਚ ਪਰਿਵਾਰ ਹੈ ਉਹਦੀ ਟੈਨਸ਼ਨ ਕਿੰਨੀ ਹੈ, ਇਹ ਸੋਚਣ ਦੀ ਲੋੜ ਹੈ। ਕੱਲੇ ਲੋਕਾਂ ਨੂੰ ਭਾਵੁਕ ਕਰਕੇ, ਇਮੋਸ਼ਨਲ ਕਰਕੇ ਨਹੀਂ ਗੱਲ ਬਣਨੀ। ਹੁਣ ਪਿੱਟੀ ਜਾਓ। ਹੁਣ ਆ ਜਿਹੜਾ ਵਿਕਾਊ ਮੀਡੀਆ, ਉਹ ਦੇਖੋ ਮਾਈਕ ਲੈ ਲੈ ਕੇ ਜਾਣਗੇ, ਕਿੱਦਾਂ ਹੋਇਆ ਜੀ, ਮੁੰਡਾ ਕੀ ਕਰਦਾ ਸੀ, ਇੱਥੇ ਨਸ਼ਾ ਕੀਤਾ ਸੀ, ਕਿੰਨਾ ਖਰਚਾ ਦਿੰਦੇ ਸੀ, ਕਿੰਨੇ ਪੈਸੇ ਲੈ ਕੇ ਭੇਜਿਆ ਸੀ ਅਮਰੀਕਾ। ਹੁਣ ਇਹ ਪੁੱਛੀ ਜਾਣਗੇ। ਕਿਸੇ ਦੀ ਨਹੀਂ ਸੁਣਨੀ। ਇਹ ਸਬਕ ਹੈ ਹੋਰਾਂ ਲਈ, ਜੇ ਸਮਝ ਜਾਓਗੇ। ਇਹ ਦੂਜਾ ਚਾਂਸ ਹੋ ਗਿਆ ਜਿਹੜਾ ਟਰੱਕ ਦੇ ਨਾਲ ਐਕਸੀਡੈਂਟ ਕਰਕੇ ਤੁਸੀਂ ਛੇ ਬੰਦੇ ਮਾਰਤੇ, ਤਿੰਨ ਪਹਿਲਾਂ ਮਾਰੇ, ਤਿੰਨ ਹੁਣ ਮਾਰਤੇ। ਜਿਹੜਾ ਅਗਲਾ ਚਾਂਸ ਹੋਊਗਾ ਨਾ, ਤਾਂ ਉੱਥੋਂ ਇੱਕ ਨਹੀਂ ਲੱਖਾਂ ਬੰਦੇ ਡਿਪੋਰਟ ਹੋਣਗੇ, ਗੱਲ ਚੇਤੇ ਰੱਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।